ਆਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਦੀ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸੇ ਦੀ ਕਮਾਈ ਕਰ ਰਹੀ ਹੈ ਵਿਕਰਮ ਨੂੰ ਜੇਲ੍ਹ 'ਚ ਬੰਦ ਕਰਕੇ ਉਹਨੂੰ ਡਰਾ ਲਵਾਂਗੇ ਨਾ ਸਾਡਾ ਪਰਿਵਾਰ ਡਰੇ ਨਾ ਸਾਡੇ ਵਰਕਰ ਡਰੇ ਤੇ ਨਾ ਪੰਜਾਬ ਦੇ ਲੋਕੀ ਡਰਨਗੇ ਬਲਕਿ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ ਜਿਹੜੇ ਪੰਜਾਬ ਦੇ ਹਾਲਾਤਾਂ 'ਚ ਗਿਰਾਵਟ ਆਈ ਹੈ ਇਹ ਸਿੱਧਾ ਤੇ ਸਿੱਧਾ ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਕੀ ਜੀਵਨ ਜ਼ਿੰਮੇਵਾਰ ਨੇ ਇਹ ਪੰਜਾਬ ਦੀ ਪ੍ਰਥਾ ਨਹੀਂ ਸੀ ਮੁੱਖ ਮੰਤਰੀ ਸਾਹਿਬ ਜਿੱਥੇ ਵਿਰੋਧੀਆਂ ਦੀਆਂ ਧੀਆਂ ਭੈਣਾਂ ਮਾਵਾਂ ਸਾਰਿਆਂ ਦੇ ਬੱਚੇ ਸਾਰੇ ਸਾਂਝੇ ਹੁੰਦੇ ਨੇ ਔਰਤਾਂ ਦੇ ਖਿਲਾਫ ਤੁਸੀਂ

ਅੱਜ ਵਿੰਟਰ ਸੈਸ਼ਨ ਦੇ 올 ਪਾਰਟੀ ਮੀਟਿੰਗ ਵਿੱਚ ਕਾਫੀ ਸਾਰੇ ਜ਼ਰੂਰੀ ਮੁੱਦੇ ਉਠਾਏ ਗਏ ਜਿੱਥੇ ਸਾਰੀ ਪਾਰਟੀਆਂ ਨੇ ਐਸਆਈ ਵੀ ਜਿਹੜੀ ਰਿਵਿਜ਼ਨ ਹੋ ਰਹੀ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਫੰਕਸ਼ਨਿੰਗ ਰਹੀ ਹੈ ਕਿਸ ਤਰੀਕੇ ਦੇ ਨਾਲ ਵੋਟਰਾਂ ਨੂੰ ਲੁਭਾ ਕੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਪਾ ਕੇ ਇਲੈਕਸ਼ਨ ਜਿੱਤੀ ਜਾ ਰਹੀ ਹੈ ਨਾ ਸਾਰੇ ਮੁੱਦਿਆਂ 'ਚ ਜਿਨ੍ਹਾਂ ਨੇ ਦੂਜੀ ਵੱਡੀਆਂ ਪਾਰਟੀਆਂ ਨੇ ਸਾਰੇ ਮੁੱਦੇ ਰੇਜ਼ ਕੀਤੇ ਉਥੇ ਖਾਸ ਤੌਰ ਤੇ ਜਦ ਅਸ਼ੋਮੀ ਅਕਾਲੀ ਦਲ ਵੱਲੋਂ ਨੇ ਆਪ ਮੰਗ ਰੱਖੀ ਕਿ ਹਰ ਸੈਸ਼ਨ ਵਿੱਚ ਲੱਗਦਾ ਹੈ ਕਿਵੇਂ ਸੱਤਾਧਾਰੀ ਪਾਰਟੀ ਤੇ ਵਿਰੋਧੀ ਕਾਂਗਰਸ ਪਾਰਟੀ ਦੇ ਵਿੱਚ ਇੱਕ ਅੰਡਰਸਟੈਂਡਿੰਗ ਹੁੰਦੀ ਹੈ ਕਿ ਤੁਸੀਂ ਮੁੱਦੇ ਉਠਾਉਣ ਵਾਸਤੇ ਤੁਸੀਂ ਜ਼ਿੱਦ ਕਰੋ ਤੇ ਅਸੀਂ ਤੁਹਾਡੀ ਜ਼ਿੱਦ 'ਤੇ ਪੈਰ ਨਹੀਂ ਲੱਗਣ ਦਵਾਂਗੇ ਤੇ ਇਸ ਚੱਕਰ 'ਚ ਸਾਰਾ ਸੈਸ਼ਨ ਵਾਸ਼ਆਊਟ ਹੋ ਜਾਂਦਾ ਹੈ ਅਖੀਰਲੇ 2 ਦਿਨ ਇੱਕ ਅੱਧਾ ਮੁੱਦਾ ਤੁਸੀਂ ਚੱਕ ਲੋ 4-5 ਸਾਡੇ ਬਿੱਲ ਅਸੀਂ ਰੋਲੇਟੇਸ਼ਨ ਪਾਸ ਕਰ ਦਾਂਗੇ ਤੇ ਸੈਸ਼ਨ ਖਤਮ ਪਹਿਲੀ ਵਾਰੀ ਇਤਿਹਾਸ 'ਚ ਮੈਂ ਦੇਖਿਆ 17-18 ਸਾਲ ਮੈਨੂੰ ਵੀ ਪਾਰਲੀਮੈਂਟ 'ਚ ਹੋ ਗਏ ਲੇਕਿਨ ਇਨਾ ਛੋਟਾ ਸਤਰ 15 ਦਿਨਾਂ ਦਾ ਵਿంటర్ ਸੈਸ਼ਨ ਮੈਂ ਕਦੇ ਦੇਖਿਆ ਨਹੀਂ ਸੋ ਮੈਂ ਬੇਨਤੀ ਕੀਤੀ ਹੈ ਕਿ ਲੜਾਈ ਝਗੜੇ ਤੋਂ ਪਹਿਲਾਂ ਕਿ ਅੱਜ ਸਾਰੀ ਪਾਰਟੀਆਂ ਕੱਲ ਵਿంటర్ ਸੈਸ਼ਨ ਦੇ ਪਹਿਲੇ ਚਰਨ ਸੇ ਹੀ ਅਸੀਂ ਧੰਤਨ ਗੁਰੂ ਤੇਗ ਬਹਾਦਰ ਸਾਹਿਬ ਸਾਡੇ 9ਵੇਂ ਪਾਤਸ਼ਾਹ ਜਿਨ੍ਹਾਂ ਦਾ ਸ਼ਹੀਦੀ ਪੁਰਬ ਦੇਸ਼ ਭਰ ਚੇ ਸਰਕਾਰ ਵੀ ਮਨਾ ਰਹੀ ਹੈ ਤੇ ਹਰ ਸਿੱਖ ਦੁਨੀਆ ਪਰਚੀ ਮਨਾ ਰਿਆ ਉਹਨਾਂ ਦੀ ਸ਼ਹਾਦਤ ਲਾ ਮਿਸਾਲ ਸ਼ਹਾਦਤ ਨੂੰ ਨਮਨ ਕੀਤਾ ਜਾਏ ਤੇ ਹਰ ਪਾਰਟੀ ਨੂੰ 2 ਮਿੰਟ ਵਾਸਤੇ ਬੋਲਣ ਦਾ ਆਪਣੀ ਟ੍ਰਿਬਿਊਟ ਦੇ ਕਰਨ ਵਾਸਤੇ ਮੌਕਾ ਦਿੱਤਾ ਜਾਏ ਪਾਰਲੀਮੈਂਟ 'ਚ ਸਪੀਕਰ ਸਾਹਿਬ ਨੂੰ ਮੈਂ ਚਿੱਠੀ ਵੀ ਲਿਖੀ ਤੇ 올 ਪਾਰਟੀ ਮੀਟਿੰਗ 'ਚ ਵੀ ਆ ਮੰਗ ਕੀਤੀ ਕਿ ਆ ਜੇ ਹਿੰਦੁਸਤਾਨ ਹੈਗਾ ਤੇ ਇਹ ਹਿੰਦੁਸਤਾਨ ਹਿੰਦ ਦੀ ਚਾਦਰ ਗੁਰੂ ਤੇਗ বাহাদুর ਸਾਹਿਬ ਵੀ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਨੀਂਹ ਪਰੀ ਇਸ ਧਾਰਮਿਕ ਆਜ਼ਾਦੀ ਵਾਸਤੇ ਤੇ ਅੱਜ ਦੇ ਦਿਨ 'ਚ ਉਹ ਕਿੰਨਾ ਜ਼ਰੂਰੀ ਹੈ ਦੁਨੀਆ ਨੂੰ ਤੇ ਦੇਸ਼ ਨੂੰ ਦੱਸਣ ਦੀ ਲੋੜ ਹੈ ਸੋ ਸਭ ਤੋਂ ਪਹਿਲੇ ਅਸੀਂ ਉਹਨਾਂ ਦੀ ਇਸ ਮਹਾਨ ਸ਼ਾਗਰਤ ਨੂੰ ਨਮਨ ਕਰੀਏ ਇਹ ਮੇਰੀ ਪਹਿਲੀ ਮੰਗ ਸੀ ਉਮੀਦ ਕਰਦੀਆਂ ਕਿ ਸਰਕਾਰ ਇਸ ਗੱਲ ਨੂੰ ਮੰਨੂਗੀ ਦੂਜਾ ਮੈਂ ਮਸਲਾ ਜਿਹੜਾ ਬੇਸ ਕੀਤਾ ਕਿ ਲਗਾਤਾਰ ਪੰਜਾਬ ਦੇ ਉੱਤੇ ਉਹਨਾਂ ਦੇ ਹੱਕਾਂ ਨੂੰ ਕਮਜ਼ੋਰ ਕਰਨ ਵਾਸਤੇ ਆ ਹੱਕਾਂ ਦੇ ਉੱਤੇ ਡਾਕੇ ਪਾਉਣ ਵਾਸਤੇ ਕੇਂਦਰ ਦੀ ਸਰਕਾਰ ਪਤਾ ਨਹੀਂ ਜਾਂ ਤਾਂ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨਾ ਚਾਹੁੰਦੀ ਹੈ ਜਾਣਬੂਜ ਕੇ ਤੇ ਇਹੋ ਜੇ ਕਦਮ ਚੱਕ ਰਹੀ ਹੈ ਮੈਂ ਜ਼ਿਕਰ ਕੀਤਾ ਕਿ ਜਿਹੜਾ ਚੰਡੀਗੜ੍ਹ ਦਾ ਬਿੱਲ ਜਿਹੜਾ ਉਹਨਾਂ ਨੇ ਹੁਣ ਵਾਪਸ ਨਹੀਂ ਲੱਗਦਾ ਉਹਨੋਂ ਸਿਰਫ ਹੌਲਟ ਕੀਤਾ ਹੈ ਹੌਲਟ ਮਤਲਬ ਪਾਜ਼ ਕੀਤਾ ਹੈ ਕਿ ਫਿਲਹਾਲ ਇਸ ਸੈਸ਼ਨ ਚ ਅਸੀਂ ਨਹੀਂ ਲਾਵਾਂਗੇ ਉਹਦੇ ਵਿੱਚ ਸਰਕਾਰ ਕਲੈਰਿਟੀ ਦੱਸੇ ਕਿ ਜਿਹੜਾ ਚੰਡੀਗੜ ਸਾਡੇ ਪੰਜਾਬ ਦੀ ਰਾਜਧਾਨੀ ਹੈ ਜਿਹੜਾ ਕੋਈ ਪੰਜਾਬੀ ਇਸ ਰਾਜਧਾਨੀ ਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ ਜਿਹੜਾ ਪੰਜ 6 ਦਹਾਕਾ ਚੋਂ ਅਸੀਂ ਆਪਣੀ ਰਾਜਧਾਨੀ ਦਾ ਆਪਣੇ ਹੱਕ ਦਾ ਇੰਤਜ਼ਾਰ ਕਰ ਰਹੇ ਹਾਂ ਉਹ ਡੇਟ ਦਾ ਸਨ ਸਾਨੂੰ ਇਹ ਸਰਕਾਰ ਕਿ ਕਦੋਂ ਇਹ ਰਾਜਧਾਨੀ ਪੰਜਾਬ ਦੇ ਹਵਾਲੇ ਚੰਡੀਗੜ ਕੀਤਾ ਜਾਊਗਾ ਇਹਦੇ ਇਹ ਸਾਡੇ ਵਾਸਤੇ ਕਾਫੀ ਨਹੀਂ ਹੈ ਕਿ ਤੁਸੀਂ ਆ ਬਿੱਲ ਲੈ ਕੇ ਆਓ ਸੰਸ਼ੋਧਨ ਕਰਕੇ ਤੁਸੀਂ ਡਾਇਰੈਕਟ ਚੰਡੀਗੜ੍ਹ ਨੂੰ ਆਪਣੇ ਕਬਜ਼ੇ ਵਿੱਚ ਲੈਣ ਵਾਸਤੇ ਤਾਂ ਜਦ ਰੋਲਾ ਪੈਂਦਾ ਤੁਸੀਂ ਕਹਿੰਦੇ ਕਿ ਨਹੀਂ ਇਸ ਸੈਸ਼ਨ 'ਚ ਨਹੀਂ ਆ ਰਹੇ ਇਸ ਸੈਸ਼ਨ 'ਚ ਨਹੀਂ ਆਉਂਦਾ ਮਤਲਬ ਨਹੀਂ ਇਹ ਬਿੱਲ ਨੂੰ ਬਨੰਦਾ ਤੁਹਾਡੀ ਮਨਸ਼ਾ ਕਲੀਅਰ ਹੋ ਗਈ ਇਸ ਸੈਸ਼ਨ 'ਚ ਨਹੀਂ ਤਾਂ ਕਿਹੜੇ ਸੈਸ਼ਨ 'ਚ ਲੈ ਕੇ ਆਉਂਗੇ ਤੁਸੀਂ ਕਦੇ ਤੁਸੀਂ ਸਾਡੀ ਰਾਜਧਾਨੀ ਸਣ ਨੂੰ ਫੋਨ ਤੋਂ ਕਰਦੇ ਹੋ ਕਦੇ ਤੁਸੀਂ ਸਾਡੀ ਪੰਜਾਬ ਯੂਨੀਵਰਸਿਟੀ ਜਿਹੜੀ 100 ਸਾਲ ਤੋਂ ਵੱਧ ਤੋਂ ਪੰਜਾਬ ਦੇ ਥੱਲੇ ਹੈਗੀ ਉਹ ਇਲੈਕਟਿਡ ਮੈਂਬਰਸ ਨੂੰ ਕੱਢ ਕੇ ਤੁਸੀਂ ਆਪ ਦੇ ਸਿਲੈਕਟਿਡ ਮੈਂਬਰਸ ਉੱਥੇ ਪਠਾਨ ਦਾ ਕੋਸ਼ਿਸ਼ ਕਰਦੇ ਹੋ ਤਾਂ ਜਦ ਉਹਦਾ ਰੋਲਾ ਪੈਂਦਾ ਤੁਸੀਂ ਨੋਟੀਫਿਕੇਸ਼ਨ ਕੱਢ ਕੇ ਫਿਰ ਤੁਸੀਂ ਧਰਨਿਆਂ ਤੋਂ ਬਾਅਦ ਨੋਟੀਫਿਕੇਸ਼ਨ ਤੁਸੀਂ ਵਾਪਸ ਲੈਂਦੇ ਹੋ ਕਦੇ ਤੁਸੀਂ ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਦੇ ਹੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਾਡਾ ਮੈਂਬਰ ਹਟਾ ਕੇ ਤੁਸੀਂ ਦੇਖਿਆ ਕਿ ਅੱਜ ਡੈਮਾ ਕਰਕੇ ਜਿਹੜੇ ਵੱਡਾ ਹੜ੍ਹ ਪੰਜਾਬ ਦਾ ਵੱਡਾ ਨੁਕਸਾਨ ਹੋਇਆ ਇਹ ਕੁਦਰਤੀ ਆਫਤਾਂ ਘੱਟ ਲੇਕਿਨ मैनमेड आपदा वी क्योंकि पंजाब का मैंबर उ डैम्स को कंट्रोल करने वास्ते कि हौली हौली पानी निकलिया जाए एकदम पानी छड़ता साराता हर करों एक हीले अपनाए ही जा रहे हैं क्योंकि यह भी किसी तो लुकया छुपया नहीं है कि ड्रोन दे राही लगातार किस तरह पंजाब असले आ रहे हैं किस तरीके नशे आ रहे हैं ਪਾਕਿਸਤਾਨ ਬਾਰਡਰ ਤੋਂ ਬਾਹਰ ਹਾਲਾਂਕਿ ਪੰਜਾਬ ਦੀ ਇਸ ਦੀ ਪੰਜਾਬ ਬੀਐਸਐਫ ਦੇ ਖੇਲੇ ਹੈ ਲੇਕਿਨ ਇਹਦੇ باوجود ਬੀਐਸਐਫ ਨੂੰ ਜਿਹਨੂੰ ਗਾਰਡ ਕਰਨਾ ਚਾਹੀਦਾ ਹੈ ਇਸ ਪਿਛਲੇ ਆਮ ਆਗਮਨੀ ਦੀ ਸਰਕਾਰ ਦੇ ਵੇਲੇ ਜਿੰਨੇ ਆਰਮਸ ਤੇ ਜਿੰਨੇ ਡਰੱਗਸ ਆਏ ਨੇ ਜੇ ਤੁਸੀਂ ਪਿਛਲੇ ਸਾਲ ਤੇ ਇਸ ਸਾਲ ਦੀ ਕੰਪੈਰੀਜ਼ਨ ਕਰ ਲੋ ਜੇ ਪਿਛਲੇ ਸਾਲ 81 ਆਰਮਸ ਦੀ ਡ੍ਰੌਪ ਹੋਈ ਸੀ ਡ੍ਰੌਂਗਸ ਦੇ ਨਾਲ ਤੇ ਇਸ ਵਾਰੀ ਸਰਕਾਰ ਆਪ ਦਾਸ ਰਹੀ ਹੈ ਨਾ ਤਾਂ ਡੀਜੀਪੀ ਕਿ 362 ਮਤਲਬ ਜਿੰਨੇ ਦਿਨ ਨੇ ਸਾਲ 'ਚ ਉਸ ਤੋਂ ਵੱਧ ਆਮਜ਼ ਹਰ ਰੋਜ਼ ਆਮਜ਼ ਪੰਜਾਬ 'ਚ ਗ੍ਰੇਨੇਡ AK47 RDX ਇਹੋ ਜਿਹੇ ਖਤਰਨਾਕ ਹਥਿਆਰਲੇ ਇਹ ਉਹ ਨੇ ਜਿਹੜੇ ਫੜੇ ਜਾ ਰਹੇ ਨੇ ਜਿਹੜਾ ਡੀਜੀਪੀ ਦੱਸਿਆ ਜਿਹੜੇ ਨਹੀਂ ਫੜੇ ਗਏ ਤਾਂ ਕਿਸ ਕਿਸ ਸਕੇਲ 'ਚ ਆਮਜ਼ ਪੰਜਾਬ 'ਚ ਆ ਰਹੇ ਨੇ ਜਿਹਦੇ ਕਰਕੇ ਆਪਾਂ ਦੇਖ ਰਹੇ ਕਿ ਉਹਨੇ ਗੈਂਗਸਟਰਸ ਦਾ ਰਾਜ ਚੱਲ ਰਿਹਾ ਪੰਜਾਬ 'ਚ ਲਾਅ ਐਂਡ ਆਰਡਰ ਬਿਲਕੁਲ ਧਵਸਤ ਹੋ ਗਿਆ ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ ਤੇ ਇਹ ਆਕੜੇ ਵੀ NCRB ਸੈਂਟਰ ਦੀ ਆਪਣੀ NCRB ਰਿਪੋਰਟ ਦੱਸਦੀ ਹੈ ਕੀ ਪੰਜਾਬ 'ਚ ਕਿੰਨਾ ਇਥੇ ਨਸ਼ੇ ਵੱਧ ਗਏ ਨੇ ਕਿ ਨਸ਼ੇ ਕਰਨ ਵਾਲੇ ਤੋਂ ਵੱਧ ਨਸ਼ੇ ਵੇਚਣ ਵਾਲੇ ਨੇ ਤੇ ਉਹਦੇ ਤੁਸੀਂ ਤਾਂ ਦੇਖ ਹੀ ਸਕਦੇ ਹੋ ਜਿੱਥੇ ਹਾਈ ਕੋਰਟ ਨੇ ਆਪ ਸਰਕਾਰ ਨੂੰ ਫਟਕਾਰ ਲਗਾਈ ਕਿ ਪੰਜਾਬ ਵੀ ਹੋਣ ਦੀ ਖਤਰੇ ਵਿੱਚ ਹੈ ਇਹ ਨਸ਼ਿਆ ਦੇ ਨਾਲ ਤੇ ਫਿਰ ਇਸ ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ ਜੇ ਕੱਲ ਇੱਕੋ ਹੀ ਪਿੰਡ 'ਚ ਤਿੰਨ ਮੋਤਾ ਨਸ਼ਾ ਨਾਲ ਹੋ ਰਹੀਆਂ ਨੇ ਅੱਜ ਮੇਰੇ ਮੋੜ ਕਲਾ ਪਿੰਡ 'ਚ ਲੋਕਾਂ ਨੇ ਦੁਬਾਰਾ ਚ ਕੰਦਾ ਤੇ ਸ਼ਰੇਆਮ ਨੇ ਕਿਹਾ ਕਿ ਨਸ਼ੇ ਇਥੇ बिकਦੇ ਨੇ ਤੇ ਸਰਕਾਰ ਨੂੰ ਪੁਲਸ ਭੇਜ ਕਿਉਂ ਨਾ ਬੇਚਣ ਵਾਲੇ ਨੂੰ ਫੜਨ ਤੋਂ ਬਜਾਏ ਉਹ ਮੁਲਾਜ਼ਮ ਭੇਜ ਕੇ ਉਹਦਾ ਕਾਲਕ ਮਲ ਰਹੀ ਹੈ ਤਾਂ ਕਿ ਕਿਸੇ ਨੂੰ ਦਿਸੇ ਨਹੀਂ ਤੇ ਫਿਰ ਜੇ 4 ਦਿਨ ਪਹਿਲੇ ਆਪਾਂ ਦੇਖਿਆ ਕੁਝ ਹੀ ਦਿਨ ਪਹਿਲੇ ਜਿੱਥੇ ਪਿੰਡ ਦੇ ਲੋਕਾਂ ਨੇ ਸਰਕਾਰ ਨੂੰ ਪੁਲਸ ਨੂੰ ਦੱਸਿਆ ਕੌਣ ਵੇਚ ਰਿਹਾ ਤੇ ਪੁਲਸ ਨੇ ਹੱਥ ਜਦ ਉਹਨਾਂ ਨੂੰ ਨਹੀਂ ਪਾਇਆ ਕੋਈ ਕਾਰਵਾਈ ਨਹੀਂ ਕੀਤੀ ਤਾਂ ਪਿੰਡ ਵਾਲਿਆਂ ਨੇ ਖੁਦ ਉਹਨਾਂ ਨੂੰ ਫੜਨ 'ਤੇ ਮਜਬੂਰ ਹੋਏ ਕਦੇ ਕੋਈ ਨਸ਼ੇ ਕਰਨ ਵਾਲਾ ਕੋਈ ਆ ਆਪਣੇ ਨਿੱਕੇ ਬੱਚੇ ਬੇਚ ਰਿਹਾ ਆਪ ਨੇ ਚਿੱਟਾ ਪੂਰਾ ਕਰਨ ਵਾਸਤੇ ਕਦੇ ਸੜਕਾਂ 'ਚ ਐਮਬਰ ਸਰਚੇ ਸੀ ਦੇਖਦੇ ਆ ਕੁੜੀਆਂ ਕਿਸ ਹਾਲਤ 'ਚ ਐ ਤੇ ਹੁਣ ਆਏ ਇਹ ਹਾਲਾਤ ਪੰਜਾਬ 'ਚ ਪੈਦਾ ਮਾਵਾ ਬਿਲਖਵੀਆਂ ਨੇ ਤੇ ਸਰਕਾਰ ਤੇ ਪੁਲਿਸ ਲੱਗਦਾ ਰਲ ਮਿਲ ਕੇ ਸਿਆਸੀ ਵਿਰੋਧੀਆਂ ਨੂੰ ਵਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ 6 ਮਹੀਨੇ ਦਾ ਬੰਦ ਕਰਤਾ ਤੇ 6 ਮਹੀਨੇ ਬੰਦ ਕਰਨ ਤੋਂ ਬਾਅਦ ਤੁਹਾਡੇ ਨਸ਼ੇ ਅਜ ਤਾਈਂ ਖਤਮ ਕਿਉਂ ਨਹੀਂ ਹੈ ਇਹ ਜਵਾਬ ਹੋਮ ਮੰਿਸਟਰ ਨੂੰ ਭਗਵਾਨ ਨੂੰ ਦੇਣਾ ਚਾਹੀਦਾ ਹੈ ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬੰਦਦੇ ਨੇ ਤੇ ਕੌਣ ਬਣਾਉਂਦਾ ਹੈ ਤੇ ਕਿੱਥੇ ਬਕ ਨੇ ਫਿਰ ਬੰਦ ਕਿਉਂ ਨਹੀਂ ਹੋ ਰਿਹਾ ਤੁਹਾਡੇ ਮੁਲਾਜ਼ਮ ਤਾਂ ਜਾ ਕੇ ਹੜਮ ਤੋਂ ਬਜਾਏ ਉਹ ਕੰਮਾਂ ਦੇ ਕਾਲਕ ਪੂੰਦਰੇ ਤਾਂ ਕਿ ਕਿਸੇ ਨੂੰ ਪਤਾ ਨਾ ਲਗੇ ਲੋਕਾਂ ਨੂੰ ਆਫੜ ਨਾ ਪੈ ਰਿਹਾ ਹੈਗਾ ਤੇ ਨਸ਼ੇ ਵਿਰੋਧ ਤੁਹਾਡਾ ਕਿੰਨਾ ਫੇਲ ਹੈ ਇੱਕ ਕੋਈ ਸਿੱਧਾ ਅਖਬਾਰ ਮਾਵਾ ਜਿਹੜੀਆਂ ਰੋ ਰਹੀਆਂ ਨੇ ਅੱਜ ਮੈਂ ਇਸ ਪੰਜਾਬ ਦੀ ਮਾਵਾ ਨੂੰ ਕਹਿਣਾ ਚਾਹਾਂਗੀ ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ ਇਹ ਹਕੀਕਤ ਹੈ ਤੇ ਗੈਂਗਸਟਰਾਂ ਦਾ ਰਾਜ ਇਸ ਤਰੀਕੇ ਦੇ ਨਾਲ ਚੱਲ ਰਿਹਾ ਕੱਲ ਅੰਮੋੜਿਆ ਨੇ ਜੇ ਬਾਟ ਕਸਲ ਚ ਜਿਸ ਤਰੀਕੇ ਦੇ ਨਾਲ ਵਿਆਹ ਦੇ ਵਿੱਚ ਗੋਲੀਆਂ ਚੱਲੀ ਤੇ ਜਿਹੜਾ ਚਸ਼ਮਨੀ ਕੁਵਾਰ ਹੈਗਾ ਉਹਨੇ ਕਿਹਾ ਕਿ ਐਮਐਲਏ ਆਏ ਸੀਗੇ ਤੇ ਐਮਐਲਏ ਦੇ ਨਾਲ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਇਹ ਤਾਂ ਫਿਰ ਮੈਂ ਤਾਂ ਕਹਿੰਦੀ ਸੈਂਟਰਲ ਏਜੰਸੀ ਇਹਦੀ ਜਾਂਚ ਕਰੇ ਕਿ ਗੈਂਗਸਟਰ ਦਾ ਰਾਜ ਇਸ ਤਰੀਕੇ ਦੇ ਨਾਲ ਪੰਜਾਬ 'ਚ ਵੱਡੇ ਵੱਡੇ ਵਿਗਪਤੀ ਹੋਣ ਦੁਕਾਨਦਾਰ ਹੋਣ ਆਮ ਇਨਸਾਨ ਹੋ ਜਿਸ ਤਰੀਕੇ ਦੇ ਨਾਲ ਹਾਈ ਸਿਕਿਉਰਿਟੀ ਜੇਲਾ ਤੋਂ ਜਾ ਕੇ ਵੱਡੇ ਗੈਂਗਸਟਰ ਇੰਟਰਵਿਊ ਦਿੰਦੇ ਨੇ ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ ਪਾਵੇਂ ਫਿਰੋਜ਼ਪੁਰ ਜੇਲ੍ਹ 'ਚ ਨਸ਼ੇ ਤੇ ਟੈਲੀਫੋਨ 40000 ਕੋਲਾ ਗੈਂਗਸਟਰ ਨੇ ਕਰਕੇ ਫਰੋਤੀਆਂ ਲਿੱਤੀਆਂ ਕਿਹਦੇ ਖਿਲਾਫ ਕਿਸੇ ਖਿਲਾਫ ਕਾਰਵਾਈ ਹੋਈ ਨਹੀਂ ਰਹੀ ਤੇ ਹੋਮ ਮਿਨਿਸਟਰ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਰਿਹਾ ਹੈਗਾ ਜਿਹੜੇ ਪੰਜਾਬ ਦੇ ਹਾਲਾਤਾਂ 'ਚ ਗਰਾਵਟ ਆਈ ਹੈ ਇਹ ਸਿੱਧਾ ਤੇ ਸਿੱਧਾ ਆਮ ਆਦਮੀ ਪਾਰਟੀ ਭਗਵੰਤ ਮਾਨ ਤੇ ਕੇਜਰੀਵਾਲ ਸਮੇਵਾਰ ਨੇ ਤੇ ਇਹਨੂੰ ਰੋਕਣ ਦੇ ਬਜਾਏ ਇਹ ਸਿਰਫ ਜ਼ਮੀਨ ਵੇਚ ਲੋ ਕਜੇ ਬਿਜਲੀ ਬੋਰਡ ਦੀ ਵੇਚ ਲੋ ਕਦੇ ਸ਼ਹਿਰਾਂ ਦੀ ਵੇਚ ਤੋਂ ਕਦੇ ਪੰਚਾਇਤਾਂ ਦੀ ਵੇਚ ਤੋਂ ਜ਼ਮੀਨਾਂ 'ਚ قبضہ ਕਰਕੇ ਪੈਸੇ ਲਗਾ ਕੇ ਅਸੀਂ ਕਮਾਈਆਂ ਕਰੀਏ ਬਸ ਇਹੀ ਕੁਝ ਚੱਲ ਰਿਹਾ ਹੈ ਮੈਂ ਵੱਡੇ ਵੱਡੇ ਇਸ਼ਤਿਹਾਰ ਦੱਸੂਗਾ ਕੋਈ ਕਿ ਪੰਜਾਬ ਦੀ ਜਿੰਨਾ ਵੱਡਾ ਕਰਜ਼ਾ ਚਾੜਤਾ ਹੈਗਾ ਤੇ ਉਸ ਕਰਜ਼ੇ ਦੇ ਬਾਵਜੂਦ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੁਰਮਾਣੇ ਕਿੰਨੀ ਵੱਡੀ ਵੱਡੀ ਐਡਵਰਟਾਈਜ਼ਮਸ ਆ ਕੇ ਦਿੱਲੀ ਦੀ ਕੰਪਨੀ ਉਹਨਾਂ ਕਿੰਨੇ-ਕਿੰਨੇ ਕਰੋੜ ਰੁਪਏ ਦੇ ਕੇ ਪੰਜਾਬ ਦਾ ਖਜ਼ਾਨਾ ਜਿਹੜਾ ਇਹਨਾਂ ਨੇ ਜਾਇਆ ਕੀਤਾ ਹੈ ਉਹ ਕੌਣ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਨੂੰ ਕਿਕਬੈਕਸ ਮਿਲਦੇ ਨੇ ਤੇ ਇਹਨਾਂ ਦੀ ਕਮਾਈਆਂ ਹੁੰਦੀਆਂ ਨੇ ਜਿਦੇ ਕਰਕੇ ਪੰਜਾਬ ਨੂੰ ਲੁੱਟੀ ਜਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਜਾਗਰਣ ਦੀ ਲੋੜ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣ ਦੀ ਲੋੜ ਹੈ ਇਹਨਾ ਸੋਚੋ ਤੁਸੀਂ ਸਾਡੇ ਲੋਕਾਂ ਨੂੰ ਡਰਾ ਲਓਗੇ ਹੁਣ ਤਰਨਤਾਰਨ ਦੀ ਇਲੈਕਸ਼ਨ 'ਚ ਹਾਰ ਖਾਣ ਨੂੰ ਹਜਮ ਨਹੀਂ ਹੋਈ ਤੇ ਫਿਰ ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਪੁਸੀ ਪੰਜਾਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤਰਨਤਾਰਨ ਦੇ ਇਲੈਕਸ਼ਨ 'ਚ ਇਲੈਕਸ਼ਨ ਕਮਿਸ਼ਨਰ ਚੱਕ ਕੇ ਫਟਕਾਰ ਲਗਾਈ ਜਿੱਥੇ ਤੁਹਾਡਾ ਡੀਐਸਪੀ ਉਹਨੂੰ ਬਦਲਿਆ ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ ਤੁਹਾਡੀ ਜੀ ਪੀਜੀਪੀ ਨੂੰ ਵੀ ਤਲਬ ਕੀਤਾ ਤੇ ਫਿਰ ਚੱਕ ਕੇ ਕਦੇ ਸਾਡਾ ਆਈਟੀ ਦਾ ਬੰਦਾ ਚੱਕ ਲਿਆ ਕਦੇ ਜਿਹੜੇ ਸਾਡੇ ਕੈਂਡੀਡੇਟ ਸੀ ਇਹ ਪੰਜਾਬ ਦੀ ਪ੍ਰਥਾ ਨਹੀਂ ਸੀ ਮੁੱਖ ਮੰਤਰੀ ਸਾਹਿਬ ਜਿੱਥੇ ਵਿਰੋਧੀਆਂ ਦੀ ਧੀਆਂ ਪੈਣਾ ਮਾਵਾਂ ਸਾਰਿਆਂ ਦੀ ਬੱਚੇ ਸਾਰੇ ਸਾਂਝੇ ਹੁੰਦੇ ਨੇ ਔਰਤਾਂ ਦੇ ਖਿਲਾਫ ਤੁਸੀਂ ਇਸ ਹੱਤਾਂ गिर ਗਏ ਹੋ ਕਿ ਸਾਡੇ ਕੈਂਡੀਡੇਟ ਦੀ ਉਹਦੀ ਧੀ ਦੇ ਖਿਲਾਫ ਤੁਸੀਂ ਉਹਨੂੰ ਵੀ ਖੜ ਕੇ ਅਰੈਸਟ ਕਰਤਾ ਤੇ ਫਿਰ ਚੱਕ ਕੇ ਅਦਾਲਤ ਵਿੱਚ ਤੁਹਾਨੂੰ ਉਹਦਾ ਜਵਾਬ ਕੀ ਦਿੱਤਾ ਬਿਲਕੁਲ ਗਲਤ ਕਾਰਵਾਈ ਹੋ ਰਹੀ ਹੈ ਜਿਹਦੇ ਕਰਕੇ ਉਹਨਾਂ ਨੂੰ ਛੱਡਿਆ ਗਿਆ ਲੇਕਿਨ ਜਿਹੜੀ ਇਹ ਪ੍ਰਥਾ ਤੁਸੀਂ ਸ਼ੁਰੂ ਕੀਤੀ ਹੈ ਯਾਦ ਰੱਖੋ ਔਰਤਾਂ ਤੇ ਤੁਹਾਡੇ ਪਰਿਵਾਰਚੇ ਵੀ ਹੈਗੀਆਂ ਉਹਨਾਂ ਪੁਲਿਸ ਅਫਸਰਾਂ ਦੇ ਪਰਿਵਾਰਚੇ ਵੀ ਹੈਗੀਆਂ ਐਮਐਲਏ ਦੇ ਕੈਂਡੀਡੇਟ ਜਿੰਨੇ ਤੁਹਾਡੇ ਨੇ ਐਮਐਲਏ ਮੰਤਰੀਆਂ ਉਹਨਾਂ ਦੇ ਘਰਾਂ ਚ ਵੀ ਹੈਗਿਆ ਤੇ ਇਹ ਪ੍ਰਥਾ ਤੁਸੀਂ ਸ਼ੁਰੂ ਕਰ ਦੋਗੇ ਤਾਂ ਪੰਜਾਬ ਕਿੱਥੇ ਜਾ ਕੇ ਕੀ ਅੰਤ ਹੋਗਾ ਕਿਸ ਨਿਗਾਰ ਤਾਂ ਹੀ ਤੁਸੀਂ ਪੰਜਾਬ ਨੂੰ ਲੈ ਆਇਓ ਇਹ ਦੁਖਦਾਈ ਹੈਗਾ ਤੇ ਇਹ ਜ਼ਰੂਰ ਤੁਸੀਂ ਚੰਗੀ ਤਰ੍ਹਾਂ ਸਮਝ ਲਓ ਨਾ ਕਲੀਦਰ ਡਰੂਗਾ ਤੁਸੀਂ ਜੇ ਸੋਚਦੇ ਹੋ ਜ਼ਿਲ੍ਹਾ ਪਾਰਸ਼ਦ ਦਾ ਚੋਣਾ ਤੁਸੀਂ ਲੋਕਾਂ ਨੂੰ ਡਰਾ ਲੋਗੇ ਜਾਂ ਵਿਰੋਧੀਆਂ ਨੂੰ ਡਰਾ ਲੋਗੇ ਜਾਂ ਵਿਕਰਮ ਨੂੰ ਜੇਲ੍ਹ 'ਚ ਬੰਦ ਕਰਕੇ ਉਹਨੂੰ ਡਰਾ ਲੋਗੇ ਨਾ ਸਾਡਾ ਪਰਿਵਾਰ ਡਰਿਆ ਨਾ ਸਾਡੇ ਵਕਰ ਡਰੇ ਤੇ ਨਾ ਪੰਜਾਬ ਦੇ ਲੋਕੀ ਡਰਾਂਗੇ ਬਲਕਿ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ ਤਾਂ ਜਿਸ ਦਿਨ ਤੁਹਾਡੇ ਕੋਲ ਇੱਕ ਪੁਲਿਸ ਦੀ ਫੌਜ ਜਾਂ ਤਾਕਤ ਤੁਹਾਡੇ ਹੱਥ 'ਚ ਨਹੀਂ ਹੋਗੀ ਮੈਂ ਤਾਂ ਕਹਿੰਦੀ ਆ ਐਮਐਲਏ ਹੋਣ ਜਾਂ ਮੁੱਖ ਮੰਤਰੀ ਹੋਣ ਜਾਂ ਕੇਜਰੀਵਾਲ ਹੋਣ ਮੂਲ ਕੋਣ ਵਾਸਤੇ ਤੁਹਾਨੂੰ ਥਾ ਨਹੀਂ ਮਿਲੂਗੀ ਜਿਹੜਾ ਹੱਲ ਲੋਕੀ ਕਰਨਗੇ